ਲਓ ਜੀ, ਹੁਣ ਪੁਲਿਸ ਨੇ ਟਰੈਕਟਰ ਨਾਲ ਸਟੰਟ ਕਰਨ ਵਾਲੇ ਸਟੰਟਮੈਨ ਹੈਪੀ ਮਾਲਾ ਦੇ ਉੱਪਰ ਪਰਚਾ ਦਰਜ ਕਰ ਲਿਆ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਪਰਚਾ ਕਿਉਂ ਦਰਜ ਕੀਤਾ, ਕਿਵੇਂ ਦਰਜ ਕੀਤਾ, ਇਹਦਾ ਪ੍ਰਭਾਵ ਕੀ ਪਊਗਾ ਤੇ ਟਰੈਕਟਰ ਸਟੰਟ ਇਹ ਹੈ ਕੀ ਚੀਜ਼, ਇਹਦੇ ਉੱਪਰ ਆਪਾਂ ਪੂਰੀ ਗੱਲ ਕਰਦੇ ਆ। ਦੇਖੋ ਜੀ, ਕੁਝ ਦਿਨ ਪਹਿਲਾਂ ਪੰਜਾਬ ਦਾ ਇੱਕ ਗੱਭਰੂ ਪੁੱਤ ਜਿਹੜਾ ਟਰੈਕਟਰ ਨਾਲ ਸਟੰਟ ਕਰਦਾ ਸੀ, ਇੱਕ ਮੇਲੇ ਦੇ ਵਿੱਚ ਆਪਣੇ ਹੀ ਟਰੈਕਟਰ ਦੇ ਥੱਲੇ ਆ ਕੇ ਉਸ ਦੀ ਜਾਨ ਚਲੀ ਗਈ ਸੀ ਔਰ ਉਹ ਇਸ ਧਰਤੀ ਤੋਂ ਚਲਾ ਗਿਆ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਟਰੈਕਟਰ ਨਾਲ ਸਟੰਟਾਂ ਕਰਨ ਦੇ ਉੱਪਰ ਰੋਕ ਲਾ ਦਿੱਤੀ ਸੀ ਔਰ ਇਹ ਕਿਹਾ ਸੀ ਕਿ ਜਿਹੜਾ ਵੀ ਵਿਅਕਤੀ ਟਰੈਕਟਰ, ਮੋਟਰਸਾਈਕਲ ਜਾਂ ਹੋਰ ਤਰੀਕਿਆਂ ਦੇ ਨਾਲ ਸਟੰਟ ਪ੍ਰਦਰਸ਼ਨ ਕਰੇਗਾ ਤੇ ਉਹਦੇ ਉੱਪਰ ਪਰਚਾ ਦਰਜ ਕੀਤਾ ਜਾਏਗਾ। ਤੇ ਹੁਣ ਪੰਜਾਬ ਪੁਲਿਸ ਨੇ ਹੈਪੀ ਮਾਲਾ, ਜਿਹੜਾ ਟਰੈਕਟਰ ਨਾਲ ਸਟੰਟ ਕਰਦਾ, ਤੁਸੀਂ ਸਾਰੇ ਜਾਣਦੇ ਹੋ, ਬਹੁਤ ਸਾਰੇ ਮੇਲਿਆਂ ਦੇ ਵਿੱਚ ਉਸ ਨੂੰ ਸਭ ਨੇ ਦੇਖਿਆ ਕਿ ਕਿਸ ਤਰ੍ਹਾਂ ਉਹ ਟਰੈਕਟਰ ਦੇ ਨਾਲ ਵੱਖ-ਵੱਖ ਪ੍ਰਕਾਰ ਦੇ ਸਟੰਟ ਕਰਦਾ ਹੈ, ਉਹਦੇ ਉੱਪਰ ਪਰਚਾ ਦਰਜ ਕਰ ਲਿਆ। ਵੱਖ-ਵੱਖ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਗਿਆ ਔਰ ਪੁਲਿਸ ਇਹ ਕਹਿੰਦੀ ਹੈ ਕਿ ਇਸ ਦਸੰਬਰ ਮਹੀਨੇ ਦੀ 11 ਤਰੀਕ ਨੂੰ ਹੈਪੀ ਮਾਲਾ ਨੇ ਇੱਕ ਮੇਲੇ ਦੇ ਪ੍ਰੋਗਰਾਮ ਦੇ ਵਿੱਚ ਸਟੰਟ ਕੀਤੇ ਸੀ ਟਰੈਕਟਰ ਦੇ ਨਾਲ ਔਰ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੇ ਟਰੈਕਟਰ ਨਾਲ ਸਟੰਟ ਕਰਦਿਆਂ ਹੋਇਆਂ ਇੱਕ ਵੀਡੀਓ ਬਣਾ ਕੇ ਪਾਈ ਸੀ, ਜਿਹਦੇ ਪਿੱਛੇ ਗੀਤ ਲਾਇਆ ਸੀ ਕਿ ਜੱਟ ਉਹਨਾਂ ਕੰਮਾਂ ਦਾ ਫੈਨ ਹੈ ਜਿਹੜੇ ਸਰਕਾਰ ਵੱਲੋਂ ਬੈਨ ਹੈ। ਤਾਂ ਪੰਜਾਬ ਪੁਲਿਸ ਨੇ ਦੱਸਿਆ ਕਿ ਇਹ ਇੱਕ ਤਰ੍ਹਾਂ ਨਾਲ ਸਰਕਾਰ ਨੂੰ ਚਿੜਾਉਣ ਵਾਲੀ ਗੱਲ ਹੈ ਕਿ ਜਿਹੜੀਆਂ ਗਲਤ ਚੀਜ਼ਾਂ ਦੇ ਉੱਪਰ ਸਰਕਾਰ ਬੈਨ ਲਾ ਰਹੀ ਹੈ, ਉਹੀ ਚੀਜ਼ਾਂ ਸ਼ਰੇਆਮ ਕਰਕੇ ਤੇ ਫਿਰ ਉਹਨੂੰ ਸੋਸ਼ਲ ਮੀਡੀਆ ਤੇ ਗੀਤ ਲਾ ਕੇ ਪਾਇਆ ਜਾ ਰਿਹਾ। ਤਾਂ ਇਸੇ ਕਰਕੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਹੈਪੀ ਮਾਲਾ ਦੇ ਉੱਪਰ ਜਿਹੜਾ ਪਰਚਾ ਦਰਜ ਵੱਖ-ਵੱਖ ਧਾਰਾਵਾਂ ਲਾ ਕੇ ਕੀਤਾ ਗਿਆ। ਔਰ ਪੁਲਿਸ ਇਹ ਵੀ ਕਹਿੰਦੀ ਹੈ ਕਿ ਤਿੰਨ ਤਰ੍ਹਾਂ ਦੀਆਂ ਗੱਲਾਂ ਕਰਕੇ ਪਰਚਾ ਦਰਜ ਕੀਤਾ। ਪਹਿਲਾ ਕਿ ਖਤਰਨਾਕ ਸਟੰਟ ਕਰਨ ਦੇ ਉੱਪਰ ਰੋਕ ਲਗਾਈ ਹੋਈ ਸੀ ਤੇ ਦੁਬਾਰਾ ਫਿਰ ਹੈਪੀ ਮਾਲੇ ਨੇ ਉਹ ਸਟੰਟ ਕੀਤੇ। ਦੂਸਰਾ, ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕੀਤੀ। ਤੀਸਰਾ, ਜਿਹੜਾ ਗੀਤ ਲਾਇਆ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਜਿਹੜੀ ਪੁਲਿਸ ਕਹਿੰਦੀ ਆ ਪਰਚਾ ਦਰਜ ਹੈਪੀ ਮਾਲਾ ਦੇ ਉੱਪਰ ਕੀਤਾ। ਹੁਣ ਦੇਖੋ ਮਿੱਤਰੋ, ਪਹਿਲੀ ਗੱਲ ਤਾਂ ਇਹ ਵੀ ਇਹ ਟਰੈਕਟਰ ਸਟੰਟ ਜਾਂ ਮੋਟਰਸਾਈਕਲ ਸਟੰਟ ਇਹ ਚੀਜ਼ ਕੀ ਨੇ। ਮੈਨੂੰ ਇਹ ਲੱਗਦਾ ਵੀ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੇ ਸ਼ੌਂਕ ਪਾਲੇ ਨੇ, ਪਰ ਸ਼ੌਂਕ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਫਾਇਦੇਮੰਦ ਸ਼ੌਂਕ ਔਰ ਇੱਕ ਉਹ ਸ਼ੌਂਕ ਜਿਹੜੇ ਫਾਇਦੇਮੰਦ ਨਹੀਂ ਹੁੰਦੇ। ਮੈਨੂੰ ਲੱਗਦਾ ਵੱਖ-ਵੱਖ ਪ੍ਰਕਾਰ ਦੇ ਸਟੰਟ ਚਾਹੇ ਕੋਈ ਵੀ ਕਰੇ, ਕਿਤੇ ਵੀ ਕਰਦਾ ਹੋਵੇ, ਉਹ ਸਟੰਟ ਕੋਈ ਬਹੁਤੀ ਫਾਇਦੇਮੰਦ ਚੀਜ਼ ਨਹੀਂ ਗੀ। ਇਹਦੇ ਨਾਲ ਕੀ ਹੁੰਦਾ ਹੈ, ਜਿਹੜਾ ਤਾਂ ਸਟੰਟਮੈਨ ਹੁੰਦਾ ਉਹ ਕਈ-ਕਈ ਮਹੀਨੇ ਕੱਲਾ ਪ੍ਰੈਕਟਿਸ ਕਰਦਾ, ਫਿਰ ਉਹਦਾ ਪ੍ਰਦਰਸ਼ਨ ਕਰਦਾ ਹੈ।
ਪਰ ਉਹਦੇ ਵੱਲ ਵੇਖੋ ਵੇਖੀ ਲੱਖਾਂ ਹੀ ਮੇਰੇ ਵਰਗੇ ਉਹ ਬੰਦੇ ਜਿਨ੍ਹਾਂ ਨੇ ਕੋਈ ਪ੍ਰੈਕਟਿਸ ਨਹੀਂ ਕੀਤੀ, ਉਹ ਵੀ ਉਵੇਂ ਕਰਨ ਲੱਗ ਪੈਂਦੇ ਨੇ। ਤਾਂ ਇਸ ਤਰ੍ਹਾਂ ਬਹੁਤ ਵੱਡੇ ਹਾਦਸੇ ਜਿਹੜੇ ਆ ਉਹ ਵਾਪਰਦੇ ਨੇ। ਹੁਣ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਮੋਟਰਸਾਈਕਲਾਂ ਤੇ ਜਾਂਦੀ ਮੰਡੀਰ ਸਾਡੀ ਜਿਹੜੀ ਆ ਉਹ ਕਈ ਵਾਰ ਸਟੰਟ ਕਰਨ ਲੱਗ ਜਾਂਦੀ ਆ ਤੇ ਕਦੀ ਮੋਟਰਸਾਈਕਲ ਐ ਨੂੰ, ਕਦੀ ਐ ਨੂੰ, ਆਪ ਵੀ ਮਰਦੇ ਨੇ, ਕਿਸੇ ਹੋਰ ਨੂੰ ਵੀ ਮਾਰਦੇ ਨੇ। ਕਈ ਵਾਰ ਆਪਾਂ ਦੇਖਦੇ ਹਾਂ ਧਾਰਮਿਕ ਸਮਾਗਮਾਂ ਤੇ ਜਾਂ ਹੋਰ ਪ੍ਰੋਗਰਾਮਾਂ ਤੇ ਟਰੈਕਟਰ ਟਰਾਲੀਆਂ ਲੈ ਕੇ ਜਦੋਂ ਜਾਇਆ ਜਾਂਦਾ ਤਾਂ ਕਈ ਮੁੰਡੇ ਰਸਤੇ ਦੇ ਵਿੱਚ ਟਰੈਕਟਰ ਟਰਾਲੀਆਂ ਦੇ ਨਾਲ ਸਟੰਟ ਕਰਨ ਲੱਗ ਜਾਂਦੇ ਨੇ, ਆਪ ਵੀ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਕਿਸੇ ਹੋਰਾਂ ਨੂੰ ਵੀ ਨਾਲ ਰਗੜ ਦਿੰਦੇ ਨੇ। ਇਸ ਤਰੀਕੇ ਨਾਲ ਜਿਹੜੇ ਇਹ ਸਟੰਟ ਨੇ ਇਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਔਰ ਅੱਜ ਹੈਪੀ ਮਾਲਾ ਦੇ ਉੱਪਰ ਪਰਚਾ ਦਰਜ ਹੋਇਆ, ਕਿਉਂਕਿ ਉਦੋਂ ਜਦੋਂ ਪੰਜਾਬ ਦਾ ਹੀ ਇੱਕ ਸ਼ੈਲ ਛਬੀਲਾ ਗੱਭਰੂ, ਇੱਕ ਮਾਂ ਦਾ ਪੁੱਤ ਜਿਹੜਾ ਐਦਾਂ ਹੀ ਸਟੰਟ ਕਰਦਾ ਸੀ, ਜਿਹਨੇ ਸਟੰਟ ਸਿੱਖੇ ਹੋਏ ਸੀ, ਉਹ ਵੀ ਮੇਲਿਆਂ 'ਚ ਜਾਂਦਾ ਸੀ, ਟਰੈਕਟਰ ਦੇ ਨਾਲ ਸਟੰਟ ਕਰਦਾ ਸੀ, ਤੇ ਇੱਕ ਮੇਲੇ ਦੇ ਵਿੱਚ ਸਟੰਟ ਕਰਦਿਆਂ ਅੱਜ ਤੋਂ 4-5 ਮਹੀਨੇ ਪਹਿਲਾਂ ਉਸ ਦੀ ਆਪਣੇ ਹੀ ਟਰੈਕਟਰ ਥੱਲੇ ਆ ਕੇ ਤੇ ਜਾਨ ਚਲੀ ਜਾਂਦੀ ਹੈ। ਸਭ ਨੂੰ ਦੁੱਖ ਹੋਇਆ, ਪੂਰੇ ਪੰਜਾਬ ਨੂੰ ਦੁੱਖ ਹੋਇਆ। ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇਹੋ ਜਿਹੇ ਖਤਰਨਾਕ ਸਟੰਟਾਂ ਤੇ ਰੋਕ ਲਾਈ ਸੀ। ਹੁਣ ਤੁਸੀਂ ਵੇਖੋ ਪੰਜਾਬ ਦੇ ਵਿੱਚ ਫੁਕਰਪੁਣਾ ਜਾਂ ਦਿਖਾਵਾ ਜਾਂ ਇਹ ਹਵਾਬਾਜ਼ੀ ਜਿਹੜੀ ਆ ਉਹ ਕਿਸ ਪੱਧਰ ਤੇ ਵੱਧ ਰਹੀ ਹੈ। ਉਹ ਇਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਲੋਕ ਬੁਲਟ ਮੋਟਰਸਾਈਕਲ ਲੈਂਦੇ ਨੇ। ਬੁਲਟ ਮੋਟਰਸਾਈਕਲ ਕਿਉਂ ਲਿਆ ਜਾਂਦਾ ਹੈ? ਬੁਲਟ ਮੋਟਰਸਾਈਕਲ ਦਾ ਕਰੇਜ਼ ਇੰਨਾ ਕਿਉਂ ਆ? ਕੀ ਬੁਲਟ ਮੋਟਰਸਾਈਕਲ ਤੇ ਜ਼ਿਆਦੀਆਂ ਸਵਾਰੀਆਂ ਪਾਸ ਨੇ? ਕੀ ਬੁਲਟ ਮੋਟਰਸਾਈਕਲ ਦਾ ਇੰਜਣ ਤਕੜਾ ਹੋਣ ਕਰਕੇ ਉਹਦੇ ਪਿੱਛੇ ਪੱਠਿਆਂ ਵਾਲਾ ਗੱਡਾ ਪਾ ਕੇ ਲਿਆਉਂਦੇ ਨੇ? ਕੋਈ ਫਾਇਦਾ ਨਹੀਂ ਉਹਦਾ, ਸਿਰਫ ਇੱਕ ਦਿਖਾਵੇ, ਇੱਕ ਹਵਾਬਾਜ਼ੀ, ਇੱਕ ਡਫੂਸ ਵਿਖਾਉਣ ਤੋਂ ਬਿਨਾਂ, ਮਤਲਬ ਸ਼ੋਅ ਅਪ ਕਰਨ ਤੋਂ ਬਿਨਾਂ ਹੋਰ ਉਹਦਾ ਕੋਈ ਫਾਇਦਾ ਨਹੀਂ। ਤੇ ਸ਼ੋਅ ਅਪ ਤੇ ਦਿਖਾਵਾ ਕੀ ਹੈ? ਫੁਕਰਪੰਥੀ, ਸਿੱਧੀ ਸਿੱਧੀ, ਕੋਈ ਫਾਇਦਾ ਹੀ ਨਹੀਂ ਇਸ ਚੀਜ਼ ਦਾ। ਤਾਂ ਸਾਡੀ ਜਵਾਨੀ ਨੂੰ ਬੁਲਟ ਮੋਟਰਸਾਈਕਲ ਦਾ ਕਰੇਜ਼ ਬਹੁਤ ਚੜਿਆ ਹੋਇਆ। ਤਾਂ ਬੁਲਟ ਮੋਟਰਸਾਈਕਲ ਦੀ ਐਵਰੇਜ ਵੀ ਦੂਜੇ ਮੋਟਰਸਾਈਕਲ ਨਾਲੋਂ ਅੱਧੀ ਹੈ, ਆਪਾਂ ਸਾਰੇ ਜਾਣਦੇ ਹਾਂ। ਹੁਣ ਜਿਹੜੇ ਬਜਾਜ ਦੇ ਮੋਟਰਸਾਈਕਲ ਨੇ ਉਹ 80-80 ਦੀ ਐਵਰੇਜ ਦੇਈ ਜਾਂਦੇ ਨੇ, ਬੁਲਟ ਜਿਹੜਾ ਉਹ 35 ਕੁ ਦੀ ਦਿੰਦਾ, 35, 40 ਦੀ ਜਾਂ 30 ਦੀ, ਅੱਧੇ ਨਾਲੋਂ ਵੀ ਘੱਟ ਐਵਰੇਜ ਹੈ। ਫੇਰ ਵੀ ਬੁਲਟ ਮੋਟਰਸਾਈਕਲ ਲਿਆ ਜਾਂਦਾ। ਸਵਾਰੀਆਂ ਉਹਨਾਂ ਤੇ ਵੀ ਦੋ ਪਾਸ, ਬੁਲਟ ਤੇ ਵੀ ਦੋ ਪਾਸ। ਬੁਲਟ ਮੋਟਰਸਾਈਕਲ ਸਿਰਫ ਦਿਖਾਵਿਆਂ ਲਈ, ਸਲੈਂਸਰ ਨਾਲ ਪਟਾਕੇ ਮਰਾਉਣ ਲਈ। ਔਰ ਸਭ ਤੋਂ ਵੱਡਾ ਜਿਹੜਾ ਰੋਲ ਹੈ ਉਹ ਗਾਇਕੀ ਦਾ। ਗਾਇਕੀ ਨੇ ਫੁਕਰਪੰਥੀ ਨੂੰ ਬਹੁਤ ਹਵਾ ਦਿੱਤੀ ਹੈ। ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ, ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਵਰਗੇ ਗੀਤ ਇੱਥੇ ਆਉਂਦੇ ਨੇ, ਤਾਂ ਫਿਰ ਜਿਹੜੇ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਹਵਾ ਮਿਲਦੀ ਆ ਜਿਨ੍ਹਾਂ ਨੂੰ ਨਹੀਂ ਸੀ ਮਿਲਣੀ ਚਾਹੀਦੀ। ਵੇਖੋ, ਗਾਇਕੀ ਨੇ ਸਾਡੀ ਜਵਾਨੀ ਨੂੰ ਬਹੁਤ ਸਾਰੇ ਗਲਤ ਕਰੇਜ ਪਾਏ ਨੇ। ਆ ਵੈਲੀ ਬਣ ਮਿੱਤਰਾ ਬੜੇ ਡਰਾਵੇ ਜਰਲੇ, ਇਹੋ ਜਿਹੇ ਗੀਤ ਆਉਂਦੇ ਨੇ ਜਿਹੜੇ ਸਿਰਫ ਤੇ ਸਿਰਫ ਮਾਰ ਧਾੜ, ਲੜਾਈ, ਕੁੱਟ ਮਾਰ ਨੂੰ ਹੀ ਬੜਾਵਾ ਦਿੰਦੇ ਨੇ, ਨਿੱਜੀ ਲੜਾਈਆਂ ਨੂੰ ਬੜਾਵਾ ਦਿੰਦੇ ਨੇ, ਸਾਂਝ ਨੂੰ ਖਤਮ ਕਰਦੇ ਨੇ, ਬੰਦੇ ਦੇ ਅੰਦਰ ਹੰਕਾਰ, ਆਕੜ, ਇਸ ਚੀਜ਼ ਨੂੰ ਵਧਾਉਂਦੇ ਨੇ, ਬੰਦੇ ਦੇ ਅੰਦਰ ਮਿਲ ਜੁਲ ਕੇ ਚੱਲਣ ਦੀ ਜਾਂ ਨਿਮਰਤਾ ਦੀ ਭਾਵਨਾ ਨੂੰ ਖਤਮ ਕਰਦੇ ਨੇ। ਇਹੋ ਜਿਹੀ ਗਾਇਕੀ ਜਿਹੜੀ ਆ, ਉਹਦੇ ਤੇ ਵੀ ਬੈਨ ਲੱਗਣਾ ਚਾਹੀਦਾ। ਸਰਕਾਰ ਨੇ ਇੱਕ ਦੋ ਵਾਰ ਬਿਆਨ ਦਿੱਤੇ ਵੀ ਜਿਹੜਾ ਵੀ ਚੱਕਵੀਂ ਜਾਂ ਹਥਿਆਰਾਂ ਵਾਲੀ ਗਾਇਕੀ ਗਾਊਗਾ, ਉੱਤੇ ਪਰਚਾ ਦਰਜ ਹੋਊਗਾ, ਪਰ ਨਹੀਂ ਹੁੰਦਾ। ਹੈਪੀ ਮਾਲਾ ਵਰਗੇ ਤੇ ਪਰਚਾ ਦਰਜ ਕਰਤਾ ਕਿਉਂਕਿ ਉਹ ਆਮ ਇਨਸਾਨ ਹੈ, ਪਰ ਜੇਕਰ ਕੋਈ ਉਹ ਵੱਡੇ ਗਾਇਕ ਜਿਹੜੇ ਕਰੋੜਾਪਤੀ ਨੇ, ਵੱਡੀ ਪਹੁੰਚ ਵਾਲੇ ਨੇ, ਉਹ ਜੋ ਮਰਜ਼ੀ ਗਾਈ ਜਾਂਦੇ ਨੇ, ਹਵਾ ਦੇਈ ਜਾਂਦੇ ਨੇ, ਉਹਨਾਂ ਤੇ ਪਰਚੇ ਦਰਜ ਨਹੀਂ ਹੋ ਰਹੇ। ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ।